ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋ, ਮੈਂ ਵੀ ਠੀਕ ਠਾਕ ਹੈਗੀ ਹਾਂ। ਹੱਥ ਕੇ ਭਾਂਡੇ ਥੋੜ੍ਹੇ ਟਿਕਾਉਣ ਵਾਲੇ, ਮੈਂ ਕਿਹਾ ਪਹਿਲਾਂ ਸਵੇਰੇ ਸਵੇਰੇ ਭਾਂਡੇ ਟਿਕਾ ਦਈਏ। ਉਹ ਤੋਂ ਬਾਅਦ ਆਪਾਂ ਲੱਗੇ ਹੈਗੇ ਆ, ਪਹਿਲਾਂ ਤਾਂ ਆਪਾਂ ਪਾਣੀ ਦਾ ਗਲਾਸ ਬਣਾਵਾਂਗੇ, ਪਾਣੀ ਦਾ ਗਲਾਸ ਪੀਵਾਂਗੇ ਤੇ ਨਾਲੇ ਆਪਾਂ ਰੱਖਦੇ ਹਾਂ ਨਾਲ ਚਾਹ। ਸਵੇਰ ਦਾ ਅਰਲੀ ਦਾ ਟਾਈਮ ਆ, ਅੱਜ ਸਾਡੇ ਬਣ ਗਏ ਬਰੇਕਫਾਸਟ ਆਪੋ ਆਪਣੇ, ਕਿਉਂਕਿ ਅੱਜ ਅਸੀਂ ਥੋੜ੍ਹਾ ਜਿਹਾ ਹੋ ਗਏ ਲੇਟ ਕੰਮ ਤੋਂ ਤੇ ਅਸੀਂ ਜਲਦੀ ਜਲਦੀ ਕੰਮ ਨਿਬੇੜਨੇ ਆ ਆਪਣੇ। ਤੇ ਅੱਜ ਤਾਂ ਬੈਠ ਕੇ ਪਾਣੀ ਪੀਣ ਦਾ ਵੀ ਮੇਰੇ ਕੋਲ ਟਾਈਮ ਨਹੀਂ ਹੈਗਾ, ਤੇ ਮੈਂ ਖੜ੍ਹ ਕੇ ਥੋੜ੍ਹਾ ਜਿਹਾ ਪਾਣੀ ਪੀਣਾ ਤੇ ਪੀ ਕੇ ਦੂਜੇ ਪਾਸੇ ਰੱਖੀ ਹੈ ਮੇਰੀ ਚਾਹ। ਤੇ ਉਧਰ ਮੇਰਾ ਰਾਜਾ ਵੀ ਬੈਠਾ ਝਾਕਦਾ ਹੈ ਤਾਂ ਠਾਂ ਕਿ ਮੈਨੂੰ ਕੋਈ ਬੁਲਾ ਨਹੀਂ ਰਿਹਾ ਅੱਜ। ਤੇ ਉਹਨੂੰ ਵੀ ਅੱਜ ਅਸੀਂ ਜਲਦੀ ਜਲਦੀ ਨਵ੍ਹਾਤਾ, ਵੀਕ 'ਚ ਇੱਕ ਇੱਕ ਦਿਨ ਛੱਡ ਕੇ ਨਵ੍ਹਾਉਂਦੇ ਹੁੰਦੇ, ਐਵਰੀ ਦਿਨ ਨਹੀਂ ਨਵ੍ਹਾਉਂਦੇ ਉਹਨੂੰ। ਤੇ ਐਪਲ ਸੀਗਾ, ਇਹ ਮੈਂ ਕੱਟਿਆ, ਆਪਣਾ ਕੰਮ 'ਤੇ ਲੈ ਕੇ ਜਾਣਾ ਫਟਾਫਟ, ਐਪਲ ਨੂੰ ਵੀ ਨਾਲ ਲੈ ਕੇ ਜਾਣਾ। ਗ੍ਰੀਨ ਐਪਲ ਮੈਂ ਖਾ ਰਹੀ ਹਾਂ। ਤੇ ਅੱਜ ਚਾਹ ਮੇਰੀ ਹਜੇ ਰਿੱਝਦੀ ਨਹੀਂ, ਜਦੋਂ ਕਹਿੰਦੇ ਟਾਈਮ ਥੋੜ੍ਹਾ, ਫਿਰ ਤੁਹਾਨੂੰ ਰਸ਼ ਵੀ ਬਹੁਤ ਕਰਨਾ ਪੈਂਦਾ। ਹੁਣ ਇਹਨੇ ਆਪਣਾ ਬਰੇਕਫਾਸਟ ਬਣਾਉਣਾ ਤੇ ਦੂਜੇ ਪਾਸੇ ਮੈਂ ਬਣਾਉਣਾ ਕੁਇਕਲੀ ਬਰੇਕਫਾਸਟ 2 ਮਿੰਟ ਦੇ ਵਿੱਚ। ਤੁਸੀਂ ਦੇਖੀ ਜਾਓ ਮੇਰਾ ਬਰੇਕਫਾਸਟ ਬਣਦਾ। ਤੇ ਸਾਡੇ ਸਿੰਕ 'ਤੇ ਥੋੜ੍ਹਾ ਜਿਹਾ ਉਹਨਾਂ ਨੇ ਕੰਮ ਕੀਤਾ ਸੀ, ਇਸ ਕਰਕੇ ਸਾਨੂੰ ਬੜੀ ਖਿਆਲ ਨਾਲ ਸਿੰਕ ਹੌਲੀ ਹੌਲੀ ਕਰਕੇ ਯੂਜ਼ ਕਰਨਾ ਪੈਂਦਾ ਸਾਈਡਾਂ ਤੋਂ। ਤੇ ਜਦੋਂ ਕਹਿੰਦੇ ਹੁੰਦੇ ਕੋਈ ਚੀਜ਼ ਦਾ ਖਿਆਲ ਰੱਖ ਕੇ ਕੰਮ ਕਰਨਾ ਤੇ ਕਿੰਨਾ ਔਖਾ ਹੋ ਜਾਂਦਾ। ਜਦੋਂ ਆਪਾਂ ਨੋਰਮਲ ਕੰਮ ਕਰਦੇ ਹਾਂ ਤਾਂ ਆਪਣਾ ਬੜਾ ਵਧੀਆ ਫਟਾਫਟ ਕੰਮ ਨਿਬੜ ਜਾਂਦੇ ਆ ਨਾ। ਹੁਣ ਚਲੋ ਜੀ, ਮੇਰੇ ਨਾ ਭਾਂਡੇ ਰੱਖੇ ਹੋਏ ਹਜੇ ਅੱਧੇ ਕੁ ਧੋਣ ਵਾਲੇ ਪਾਏ ਹੋਏ, ਇਸ ਕਰਕੇ ਨਾ ਮੇਰੇ ਭਾਂਡੇ ਕੋਈ ਕਿਤੇ ਪਿਆ, ਕੋਈ ਕਿਤੇ, ਤੇ ਇਸ ਕਰਕੇ ਮੈਨੂੰ ਪਤਾ ਹੀ ਨਹੀਂ ਮੈਂ ਭਾਂਡੇ ਕਿੱਥੇ ਰੱਖਿਆ। ਤੇ ਉਹ ਡਿਸ਼ ਵਾਸ਼ਰ ਰਾਤੀ ਲੇਟ ਹੋ ਗਏ ਸੀ, ਇਸ ਕਰਕੇ ਪਾਏ ਸੀ। ਤੇ ਕੋਈ ਕਿਤੋਂ ਕੱਢਣਾ ਤੇ ਕੋਈ ਕਿਤੋਂ ਕੱਢ ਕੇ ਚਾਹ ਪਾਉਣੀ ਆ। ਤੇ ਕਈ ਵਾਰ ਜਦੋਂ ਕਹਿੰਦੇ ਤੁਸੀਂ ਕੰਮ ਤੋਂ ਲੇਟ ਹੋਵੋ ਜਾਂ ਕੋਈ ਹੋਵੇ, ਰਸ਼ ਹੋਵੇ ਤੁਹਾਨੂੰ, ਤੇ ਤੁਹਾਡੀਆਂ ਨਾ ਚੀਜ਼ਾਂ ਇੱਧਰ ਉੱਧਰ ਹੋ ਜਾਣ, ਕੁਛ ਨਹੀਂ ਲੱਭਦਾ ਹੁੰਦਾ ਤੁਹਾਨੂੰ। ਤੇ ਜੇ ਤੁਹਾਡੇ ਕੋਲ ਪਲੈਂਟੀ ਟਾਈਮ ਆ ਤਾਂ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਤੇ ਆਹ ਦੇਖ ਲਓ ਜੀ, ਹੁਣ ਮੈਂ ਪਾਉਣ ਲੱਗੀ ਚਾਹ। ਚਾਹ ਦੇ ਵਿੱਚ ਤੁਹਾਨੂੰ ਇੱਕ ਚੀਜ਼ ਦੱਸਦੀ ਹਾਂ, ਜੇ ਚਾਹ ਨੂੰ ਥੋੜ੍ਹਾ ਜਿਹਾ ਇੱਕ ਵਾਰ ਫੈਂਟ ਕੇ ਪਾ ਲਓ ਨਾ ਕੱਪਾਂ ਦੇ ਵਿੱਚ, ਫਿਰ ਇਹ 'ਤੇ ਮਲਾਈ ਨਹੀਂ ਆਉਂਦੀ। ਜਿਹੜੀ ਮਲਾਈ ਕਈ ਵਾਰ ਥਿੱਕ ਜਿਹੀ ਮਲਾਈ ਆ ਜਾਂਦੀ, ਫਿਰ ਕਈ ਪਸੰਦ ਨਹੀਂ ਕਰਦੇ। ਇਸ ਕਰਕੇ ਇੱਕ ਵਾਰ ਜ਼ਰੂਰ ਉਹਨੂੰ ਫੈਂਟ ਲਿਆ ਕਰੋ ਤੇ ਫਿਰ ਉਹ ਤੋਂ ਬਾਅਦ ਕੱਪਾਂ 'ਚ ਪਾਇਆ ਕਰੋ। ਜੇ ਝੱਗ ਨਹੀਂ ਪਸੰਦ ਕਰਦੇ, ਝੱਗ ਨਾ ਕਰਿਆ ਕਰੋ, ਬਸ ਇੱਕ ਵਾਰ ਫੈਂਟ ਲਿਆ ਕਰੋ, ਫਿਰ ਮਲਾਈ ਨਹੀਂ ਆਊਗੀ ਉੱਤੇ। ਤੇ ਹੁਣ ਆਪਣੀ ਬਣਾ ਲਈ ਚਾਹ, ਤੇ ਦੂਜੇ ਪਾਸੇ ਹੁਣ ਮੈਂ ਬਣਾਉਣਾ ਵੀ ਬਰੇਕਫਾਸਟ। ਚਾਹ ਪੁਣ ਕੇ ਪਾ ਕੇ ਰੱਖ ਕੇ, ਤੇ ਇਹ ਆਪਣਾ ਬਰੇਕਫਾਸਟ ਪਤਾ ਨਹੀਂ ਕੀ ਕੱਟਦੇ ਫਿਰਦੇ। ਇਹਨਾਂ ਨੇ ਬਣਾਉਣਾ ਹੈਗਾ ਐਪਲ ਦਾ ਜੂਸ ਬਣਾਉਣਾ ਹੈਗਾ, ਜਿਹਦੇ ਵਿੱਚ ਨਟ ਵਗੈਰਾ ਪਾ ਕੇ ਬਣਾਉਣਗੇ, ਹੈਲਥੀ ਬਣਾਉਣਗੇ, ਹੈਲਥੀ ਬਰੇਕਫਾਸਟ ਬਣਾਉਣਾ ਆ। ਤੇ ਮੇਰਾ ਵੀ ਹੈਲਥੀ ਬਰੇਕਫਾਸਟ ਹੋਊਗਾ। ਮੈਂ ਤੁਹਾਨੂੰ ਦਿਖਾਉਂਦੀ ਹਾਂ ਮੇਰੇ ਹੈਲਥੀ ਬਰੇਕਫਾਸਟ ਦੇ ਵਿੱਚ ਮੈਂ ਕੀ ਪਾਉਂਦੀ ਹਾਂ, ਤੇ ਜਿਹੜਾ 2 ਮਿੰਟ ਦੇ ਵਿੱਚ ਬਰੇਕਫਾਸਟ ਬਣਨਾ। ਤੇ ਪਲੀਜ਼ ਮੇਰੇ ਚੈਨਲ ਨੂੰ ਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਇਹ ਲੈ ਲਈ ਮੈਂ ਹੁਣ ਕੌਲੀ ਲੈ ਲਈ ਇਹ ਰਾਜੇ ਦੀ, ਤੇ ਇਹ ਰਾਜੇ ਦੀ ਕੌਲੀ ਦੇ ਵਿੱਚ ਪਾਉਂਗੀ ਚਾਹ, ਕਿਉਂਕਿ ਉਹਨੇ ਚਾਹ ਪੀਂਦਾ, ਹਰ ਰੋਜ਼ ਪੀਂਦਾ ਹੈ ਚਾਹ, ਪਰ ਜਿੱਦੇ ਉਹਨੂੰ ਸਵੇਰ ਨੂੰ ਅਸੀਂ ਨਵ੍ਹਾ ਦਿੰਦੇ ਹਾਂ ਤੇ ਫਿਰ ਉਹ ਥੋੜ੍ਹਾ ਜਿਹਾ ਚਿਰ ਗੁੱਸੇ ਹੋ ਜਾਂਦਾ, ਚਾਹ ਨਹੀਂ ਪੀਂਦਾ। ਤੇ ਹੁਣ ਮੈਨੂੰ ਉਹਦੀਆਂ ਕਰਨੀਆਂ ਪੈਣੀਆਂ ਮਿੰਨਤਾਂ ਚਾਹ ਪੀਣ ਲਈ, ਤੇ ਮੰਨ ਗਿਆ ਤਾਂ ਪੀ ਲੇਗਾ, ਨਹੀਂ ਤਾਂ ਨਹੀਂ ਪੀਣੀ ਉਹਨੇ। ਉਹ ਆਪਣੇ 'ਤੇ ਹੈਗਾ ਆ, ਉਹਦਾ ਆਪਣਾ ਮੂਡ, ਤੇ ਲੱਗਦਾ ਨਹੀਂ ਮੰਨੂਗਾ, ਤੇ ਬਸ ਇੱਧਰੋਂ ਉੱਧਰ ਉੱਧਰੋਂ ਇੱਧਰ ਗੇੜੇ ਕੱਢੀ ਜਾਊਗਾ। ਤੇ ਇਹਨੇ ਨਹੀਂ ਮੈਨੂੰ ਲੱਗਦਾ ਹੁਣ ਚਾਹ ਪੀਣੀ, ਤੇ ਇਹਨੇ ਦੋ ਚਾਰ ਮੇਰੇ ਗੇੜੇ ਕਢਾ ਦੇਣੇ, ਤੇ ਬਸ ਫਿਰ ਮੈਨੂੰ ਹੁੰਦਾ ਵੀ ਨਹੀਂ ਪੀਣੀ ਤਾਂ ਫਿਰ ਤੇਰੀ ਮਰਜ਼ੀ ਆ। ਨਹੀਂ ਪੀਂਦਾ। ਮੈਂ ਟਰਾਈ ਕਰ ਰਹੀ ਹਾਂ ਇਹਦੀ ਚਾਹ ਪੀਣ ਦੀ। ਤੇ ਜੇ ਤਾਂ ਇਹਨੇ ਨਹੀਂ ਚਾਹ ਚੂਹ ਪੀਣੀ ਤਾਂ ਫਿਰ ਤਾਂ ਇਹ ਪਰ ਦੂਜੇ ਘੁੰਮ ਕੇ ਹਿੱਲ ਕੇ ਕਦੇ ਉੱਧਰ ਚਲ ਗਿਆ, ਕਦੇ ਉੱਧਰ ਚਲ ਗਿਆ। ਤੇ ਜੇ ਇਹਨੇ ਚਾਹ ਪੀਣੀ ਫਿਰ ਇੱਕਦਮ ਮੂਹਰੇ ਫਰੰਟ 'ਤੇ ਆ ਕੇ ਡੰਡੇ 'ਤੇ ਬਹਿ ਕੇ ਚੁੱਪ ਕਰਕੇ ਚਾਹ ਪੀ ਲੈਂਦਾ ਆ, ਵੀ ਗੁੱਸੇ ਹੋ ਜਾਂਦਾ ਕਿ ਮੈਨੂੰ ਨਵਾਇਆ ਕਿਉਂ ਆ। ਆਹ ਲਓ ਜੀ, ਮੇਰਾ ਬਣਨ ਲੱਗਿਆ ਹੁਣ ਬਰੇਕਫਾਸਟ ਬ੍ਰੇਕ। ਆ ਲਓ ਜੀ, ਇਹ ਵੀ ਵਿੱਚ ਆ ਗਈ ਕਿ ਮੈਨੂੰ ਵੀ ਸੋਲਟ ਦੇ ਦੇ ਥੋੜ੍ਹਾ ਜਿਹਾ ਪਾਉਣ ਨੂੰ ਮੇਰੇ ਜੂਸ ਦੇ ਵਿੱਚ। ਤੇ ਇਹ ਹੈਗਾ ਮੇਰੇ ਕੋਲ, ਮੈਂ ਲਿੱਤਾ ਦਹੀਂ। ਦਹੀਂ ਦੇ ਵਿੱਚ ਥੋੜ੍ਹਾ ਜਿਹਾ ਮੈਂ 3-4 ਚਮਚੇ ਦਹੀਂ ਦੇ ਲੈਂਦੀ ਹੁੰਦੀ, ਜ਼ਿਆਦਾ ਚਮਚੇ ਮੈਂ ਦਹੀਂ ਦੇ ਨਹੀਂ ਲੈਂਦੀ। ਤੇ ਇਹ ਸਵੇਰ ਦਾ ਬਰੇਕਫਾਸਟ ਖਾਣਾ ਬਹੁਤ ਜ਼ਿਆਦਾ ਤੁਹਾਡੇ ਲਈ ਹੈਲਥੀ ਹੁੰਦਾ। ਦਹੀਂ ਤੇ ਵਿੱਚ ਕੁਛ ਵੀ ਪਾ ਕੇ ਤੁਸੀਂ ਖਾ ਸਕਦੇ, ਸਟ੍ਰਾਬੇਰੀਆਂ ਵਗੈਰਾ ਪਾ ਕੇ, ਫਰੂਟ ਪਾ ਕੇ ਖਾ ਸਕਦੇ ਆ, ਜਾਂ ਤੁਸੀਂ ਡਰਾਈ ਫਰੂਟ ਜਿਹੜੇ ਡਰਾਈ ਨਟ ਹੁੰਦੇ ਆ ਉਹ ਪਾ ਕੇ ਖਾ ਸਕਦੇ ਆ। ਇਹ ਮੈਂ ਵਿੱਚ ਪਾਤੀ ਕਾਲੀਆਂ ਮਿਰਚਾਂ ਤੇ ਵਿੱਚ ਇਹ ਪਾਤਾ ਮੈਂ ਬਲੈਕ ਸੋਲਟ ਪੇਪਰ ਪਾਉਂਦੀ ਹੁੰਦੀ ਹਾਂ, ਮਿਕਸ ਕੀਤਾ ਹੋਇਆ ਸੋਲਟ ਆ ਸਾਡੇ ਕੋਲ। ਤੇ ਹੁਣ ਮੈਂ ਇਹਦੇ ਵਿੱਚ ਪਾਉਂਗੀ ਨਟ, ਜਿਹੜੇ ਹੁੰਦੇ ਆ ਪਾਪੀ ਸੀਡ ਵਗੈਰਾ ਹੁੰਦੇ ਆ, ਤੇ ਜਾਂ ਜਿਹੜੇ ਵੀ ਨਟ ਆਪਾਂ ਇਹਨਾਂ ਨੂੰ ਮਗਜ਼ ਵੀ ਕਹਿ ਦਿੰਦੇ ਹਾਂ, ਉਹਨਾਂ 'ਚ ਕੋਈ ਵੀ ਤੁਹਾਨੂੰ ਹੈਗੇ ਜਿਹੜੇ ਪਸੰਦ ਆ ਤੁਸੀਂ ਪਾ ਸਕਦੇ ਆ। ਤੇ ਨਾਲ ਫਿਰ ਮੈਂ ਪਾਉਂਗੀ ਇਹਦੇ ਵਿੱਚ ਫਲੈਕਸ ਸੀਡਸ। ਫਲੈਕਸ ਸੀਡ ਦਾ ਮੇਰੇ ਕੋਲ ਹੈਗਾ ਪਾਊਡਰ, ਮੈਂ ਫਲੈਕਸ ਸੀਡ ਦਾ ਪਾਊਡਰ ਪਾਉਂਦੀ ਹੁੰਦੀ ਹਾਂ। ਤੇ ਇਹ ਆਪਾਂ ਪਾਵਾਂਗੇ ਫਲੈਕਸ ਸੀਡ ਦਾ ਪਾਊਡਰ ਇਹਦੇ ਵਿੱਚ। ਤੇ ਇਹ ਹੋ ਗਿਆ ਜੀ ਆਪਣਾ ਬਰੇਕਫਾਸਟ, ਜਲਦੀ ਦੇਣਾ 2 ਮਿੰਟ ਵਾਲਾ ਬਰੇਕਫਾਸਟ। ਇਹ ਇੱਕ ਤਾਂ ਹੈਲਥੀ ਹੈ ਤੁਹਾਡੇ ਲਈ, ਸਿਹਤ ਲਈ ਤੁਹਾਡੇ ਲਈ ਬਹੁਤ ਵਧੀਆ ਹੁੰਦਾ ਜਿਹੜਾ ਸਵੇਰੇ ਸਵੇਰੇ ਤੁਸੀਂ ਖਾਣਾ। ਤੇ ਇੱਕ ਤੁਹਾਨੂੰ ਭੁੱਖ ਨਹੀਂ ਬਿਲਕੁਲ ਇਹਦੇ ਨਾਲ ਲੱਗਦੀ, ਤੁਸੀਂ ਬੜੇ ਮਜ਼ੇ ਨਾਲ ਖਾਂਦੇ ਆ, ਜਾਂ ਭਾਵੇਂ ਠੰਡ ਵੀ ਹੈ ਤੇ ਗਰਮੀ ਵੀ ਹੈ, ਪਰ ਇਹ ਤੁਹਾਨੂੰ ਦਹੀਂ ਬਹੁਤ ਪਸੰਦ ਰਹਿੰਦਾ ਕਰੋਗੇ ਤੇ ਇਹਦੇ ਨਾਲ ਭੁੱਖ ਨਹੀਂ ਲੱਗਣੀ ਤੇ ਤੁਹਾਨੂੰ ਹੋਰ ਜਿੱਦਾਂ ਝਾਕ ਨਹੀਂ ਰਹਿੰਦੀ ਚੀਜ਼ਾਂ ਖਾਣ ਦੀ, ਅਸੀਂ ਆਹ ਵੀ ਖਾ ਲਈਏ, ਆਹ ਵੀ ਖਾ ਲਈਏ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਲਿਓ। ਆ ਲਓ ਜੀ, ਇਹ ਹੋ ਗਿਆ ਮੇਰਾ ਦਹੀਂ ਬਰੇਕਫਾਸਟ, ਉਹਨਾਂ ਨੇ ਆਪਣਾ ਜੂਸ ਬਣਾ ਲਿਆ। ਤੇ ਨਾਲ ਹੀ ਮੇਰੇ ਕੋਲ ਮੈਂ ਕੱਟ ਲਿਆ ਇੱਕ ਗ੍ਰੀਨ ਐਪਲ, ਜਿਹੜਾ ਕਿ ਆਪਾਂ 11 ਕੁ ਵਜੇ, 10-11 ਵਜੇ ਖਾਵਾਂਗੇ। ਤੇ ਬਸ ਹੁਣ ਹੋ ਗਈ ਆਪਣੀ ਤਿਆਰੀ ਕੰਮ 'ਤੇ ਜਾਣ ਦੀ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।